ਕੈਲੀਫੋਰਨੀਆ 'ਚ ਹਰ ਸਾਲ ਕਰਵਾਈ ਜਾਣ ਵਾਲੀ ਸਾਲਾਨਾ ਰੋਜ਼ ਪਰੇਡ 'ਚ ਇਸ ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਫਲੋਟ ਮੁੱਖ ਤੌਰ ਤੇ ਬਣਾਇਆ ਗਿਆ ਹੈ। ਇਸ ਸਾਲ ਦੀ 128ਵੀਂ ਰੋਜ਼ ਪਰੇਡ ਦਾ ਥੀਮ ਈਕੋਜ਼ ਆਫ ਸਕਸੈਸ ਹੈ ਤੇ ਇਸ ਪਰੇਡ 'ਚ ਕੁੱਲ 40 ਫਲੋਟ ਹਿੱਸਾ ਲੈਣਗੇ। ਸ੍ਰੀ ਹਰਿਮੰਦਰ ਸਾਹਿਬ ਦੇ ਫਲੋਟ ਨਾਲ ਹਰਿਮੰਦਰ ਸਾਹਿਬ ਦੀ ਉਸਾਰੀ, ਬਣਤਰ, ਸਿਧਾਂਤ ਤੇ ਸੰਕਲਪ ਬਾਰੇ ਵੀ ਮੁੱਢਲੀ ਜਾਣਕਾਰੀ ਲੋਕਾਂ ਨੂੰ ਦਿੱਤੀ ਜਾਏਗੀ। ਕੈਲੀਫੋਰਨੀਆ ਦੇ ਪਾਸੀਡੈਨਾ ਸ਼ਹਿਰ ਵਿੱਚ ਰੋਜ਼ ਪਰੇਡ ਅਮਰੀਕਾ ਦੇ ਸਮੇਂ ਮੁਤਾਬਕ 2 ਜਨਵਰੀ ਸਵੇਰ 8 ਵਜੇ ਸ਼ੁਰੂ ਹੋਏਗੀ ਅਤੇ ਵੱਖ-ਵੱਖ ਫਲੋਟਾਂ ਨਾਲ ਸ਼ਿੰਗਾਰੀ ਇਹ ਪਰੇਡ ਪੂਰੇ ਸ਼ਹਿਰ ਚੋਂ ਗੁਜ਼ਰੇਗੀ। ਯੂਨਾਈਟਿਡ ਸਿੱਖ ਮਿਸ਼ਨ ਵੱਲੋਂ ਰੋਜ਼ ਪਰੇਡ ਵਿੱਚ ਸ੍ਰੀ ਹਰਿਮੰਦਰ ਸਾਹਿਬ ਨੂੰ ਦਰਸਾਉਂਦਾ ਫਲੋਟ ਲਾਇਆ ਗਿਆ ਹੈ। ਇਸ ਦੀ ਸਜਾਵਟ ਬਹੁਤ ਖੂਬਸੂਰਤੀ ਨਾਲ ਕੀਤੀ ਗਈ ਹੈ। ਹਰਿਮੰਦਰ ਸਾਹਿਬ ਦੇ ਮਾਡਲ ਨੂੰ ਸੁਨਹਿਰੀ ਰੰਗ ਪੀਲੇ ਫੁੱਲਾਂ ਜ਼ਰੀਏ ਦਿੱਤਾ ਗਿਆ ਹੈ। 2015 ਦੇ ਵਿੱਚ ਰੋਜ਼ ਪਰੇਡ ਦਾ ਥੀਮ ਇਨਸਪਾਇਰਿੰਗ ਸਟੋਰੀਜ਼ ਸੀ ਅਤੇ ਉਸ ਸਾਲ ਅਮਰੀਕਾ 'ਚ ਬਣਨ ਵਾਲਾ ਪਹਿਲਾ ਗੁਰਦੁਆਰਾ ਸਟਾਕਨ ਗੁਰਦੁਆਰੇ ਦਾ ਫਲੋਟ ਬਣਾਇਆ ਗਿਆ ਸੀ। ਰੋਜ਼ ਪਰੇਡ ਗੁਲਾਬ ਦੇ ਫੁੱਲਾਂ ਦਾ ਟੂਰਨਾਮੈਂਟ ਹੁੰਦਾ ਹੈ, ਜਿਸ ਵਿੱਚ ਸੰਗੀਤ ਦੀਆਂ ਧੁਨਾਂ ਤੇ ਖੇਡਾਂ ਵੀ ਕਰਵਾਈਆਂ ਜਾਂਦੀਆਂ ਨੇ। ਇਹ ਹਰ ਸਾਲ ਅਮਰੀਕਾ 'ਚ ਨਵੇਂ ਸਾਲ ਮੌਕੇ ਮਨਾਇਆ ਜਾਣ ਵਾਲਾ ਜਸ਼ਨ ਹੈ।